ਸਾਰੀ ਸੰਗਤ ਦਾ ਸਵਾਗਤ ਹੈ Sukhjeet Singh ਚੈਨਲ moffer ਤੇ। ਆਪਣੇ ਕੋਲੇ ਬਾਈ ਕੱਟੀ ਵਿਕਾਊ ਖੜੀ ਹੈ, ਲੀਲੀ ਰਾਵੀ ਦੇ ਵਿੱਚ ਹੈ, 50%, ਜਿਵੇਂ ਚਿੱਟਾ ਫੂਲ ਆ ਗਿਆ ਸਿਰ ਦੇ ਵਿੱਚ ਤੇ ਅੱਧੀ ਪੂਛ ਚਿੱਟੀ ਹੈਗੀ। ਇਹਦੀ ਉਮਰ ਹੈਗੀ 2 ਸਾਲ 3 ਮਹੀਨਿਆਂ ਦੀ। ਤੇ ਆਪਾਂ ਇਹਦੀ ਝੋਲੀ ਦਿਖਾਉਣੇ ਥਣਾਂ ਦੀ। ਸੀਲ ਬਹੁਤ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲੋ। ਆਹ ਥਣ ਕੱਲੇ ਕੱਲੇ ਥਣ ਨੇ, ਝੋਲੀ ਹੁਣੀ ਬਣਨ ਲੱਗ ਰਹੀ ਹੈ ਝੋਲੀ ਥਣਾਂ ਦੀ। ਤੇ ਸੀਲ ਬਹੁਤ ਹੈਗੀ। ਜਿਹੜਾ ਇਹਦੀ ਮਾਂ ਦਾ ਰਿਕਾਰਡ ਸੀ ਦੁੱਧ ਦਾ, ਜਦੋਂ ਆਪਾਂ ਲੈ ਕੇ ਆਉਂਦੇ, ਦੱਸਣ ਦੇ ਮੁਤਾਬਕ 22 ਲੀਟਰ ਦੁੱਧ ਦੱਸਿਆ ਹੈਗਾ ਇਹਦੀ ਮਾਂ ਦੇ ਹੇਠਾਂ। ਉਹ ਵੀ ਕਹਿੰਦੇ ਜਦੋਂ ਤੁਹਾਡੇ ਘਰ ਸੂਊਗੀ ਇਹ ਵੀ ਲੈ ਕੇ ਜਾਂਦੇ ਹੋ, ਯਾਦ ਕਰਿਆ ਕਰੋਗੇ ਵੀ ਹਾਂ ਸਾਨੂੰ ਕੱਟੀ ਮਿਲੀ ਸੀ। ਤੇ ਜੇ ਕਿਸੇ ਵੀਰ ਭਾਈ ਨੂੰ ਲੋੜ ਹੈ, ਹਨਾ, ਮੋਫਰ ਖੜੀ ਆ। ਇਹਦਾ ਰੇਟ ਹੈਗਾ ਗਾ 50,000, ਮੌਕੇ ਤੇ ਮਾਣ ਤਾਣ ਕਰਾਂਗੇ ਮਾੜਾ ਮੋਟਾ। ਸੋ ਵਧੀਆ ਨਸਲ ਦੀ ਕੱਟੀ ਹੈ ਤੇ ਮੋਫਰ ਖੜੀ ਹੈ, ਜ਼ਿਲ੍ਹਾ ਮਾਨਸਾ। ਨੰਬਰ ਹੈਗਾ ਆਪਣਾ 9855871405 ਤੇ ਸੰਪਰਕ ਕਰ ਸਕਦੇ ਹੋ। ਸੋ ਪਸ਼ੂ ਦੋ ਹੋਰ ਨੇ, ਝੋਟੀਆਂ ਮੈਸਾਂ ਸੂਣ ਵਾਲੀਆਂ, ਤਾਂ ਕਰਕੇ ਜਿਹੜਾ ਥਾਂ ਮੇਰੇ ਕੋਲ ਥੋੜਾ ਜਿਹਾ ਭੀੜਾ ਹੈਗਾ, ਤਾਂ ਕਰਕੇ ਇਹ ਵੇਚਦਾ ਗਾ। ਸੀਲ ਬਹੁਤ ਹੈ, ਜਵਾਕ ਇਹਦੇ ਕਿਵੇਂ ਮਰਜ਼ੀ ਹੱਥ ਲਾਈ ਜਾਣ। ਤੇ ਚਾਰੂ ਵੀ ਬਹੁਤ ਹੈ, ਜਿਵੇਂ ਹੁਣ ਜਿਹੜਾ ਪਸ਼ੂ ਚਾਰੂ ਹੋਵੇ ਉਹੀ ਦੁੱਧ ਜ਼ਿਆਦਾ ਦਿੰਦਾ ਗਾ। ਤੇ ਚਾਰੂ ਬਹੁਤ ਆ ਗਈ। 22 ਲੀਟਰ ਦੇ ਰਿਕਾਰਡ ਵਾਲੀ ਮਾਂ ਦੀ ਇਹ ਕੱਟੀ ਹੈ। ਇਹਦੀ ਮਾਂ ਹੇਠਾਂ 22 ਲੀਟਰ ਦੁੱਧ ਸੀ, ਉਹਦੀ ਕੱਟੀ ਹੈ। ਸੀਲ ਬਹੁਤ ਆ, ਲੀਲੀ ਰਾਵੀ ਦੇ ਵਿੱਚ ਪੈ ਗਈ ਇਹ। ਚਾਰੂ ਬਹੁਤ ਆ ਗਈ, ਹਨਾ। ਜੇ ਕਿਸੇ ਨੂੰ ਲੋੜ ਹੈ ਸੰਪਰਕ ਕਰ ਸਕਦੇ ਹੋ। ਸਾਰੀ ਸੰਗਤ ਦਾ ਧੰਨਵਾਦ। ਅੱਜ ਡੇਟ ਹੈ 10/9/2025। ਧੰਨਵਾਦ ਜੀ।